8/3/2017 ਨੂੰ ਪਿੰਡ ਕੋਟਫੱਤਾ ਦੇ ਵਿੱਚ ਤਾਂਤਰਿਕ ਨੇ ਪਰਿਵਾਰ ਦੇ ਨਾਲ ਮਿਲ ਕੇ ਦੋ ਬੱਚਿਆਂ ਨੂੰ, ਨਾਮਿਕਾ ਕੌਰ ਤੇ ਰਣਜੋਧ ਸਿੰਘ ਨੂੰ ਬਲੀ ਦੇ ਦਿੱਤਾ ਸੀ, ਮੌਤ ਦੇ ਘਾਟ ਉਤਾਰਤਾ ਸੀ। ਉਹਦੀ ਆਪਾਂ 6-7 ਸਾਲਾਂ ਦੀ ਮਿਹਨਤ ਕਰਕੇ ਉਹ ਦੋਸ਼ੀਆਂ ਨੂੰ ਸਜ਼ਾਵਾਂ ਦਵਾਈਆਂ ਸੀ ਉਮਰ ਕੈਦ ਦੀਆਂ। ਤੇ ਉਹਦੇ ਵਿੱਚ ਜਿਹੜਾ ਤਾਂਤਰਿਕ ਆ, ਆਪਦੀ ਮਾਂ ਦੇ ਗਲਤ ਡਾਕੂਮੈਂਟ, ਮੈਡੀਕਲ ਰਿਪੋਰਟ ਤਿਆਰ ਕਰਾ ਕੇ ਵੀ ਮੇਰੀ ਮਾਂ ਨੂੰ ਜਿਹੜਾ ਕੈਂਸਰ ਆ ਉਹ ਲਾਸਟ ਸਟੇਜ ਤੇ ਆ, ਇਹਦੀ ਸਰਜਰੀ ਹੋਣੀ ਆ, ਉਹਦੇ ਤੇ ਸਾਰਾ ਕੁਝ ਕਰਾ ਕੇ ਟਰਮ ਬੇਲ ਹਾਈ ਕੋਰਟ ਤੋਂ ਲੈਤੀ ਸੀ 15 ਦਿਨਾਂ ਦੇ ਲਈ। ਉਦੋਂ ਬਾਅਦ ਉਹ ਵਧਾ ਕੇ ਤੇ ਜਿਹੜਾ ਕਿ ਤਾਂਤਰਿਕ ਅੱਜ ਤੱਕ ਕੋਰਟ ਦੇ ਵਿੱਚ ਪੇਸ਼ ਨਹੀਂ ਹੋਇਆ। ਉਹਦੇ ਵਰੰਟ ਦੋ ਤਿੰਨ ਵਾਰ ਵਰੰਟ ਨਿਕਲ ਚੁੱਕੇ ਨੇ ਆ, 15 ਤਰੀਕ ਤੱਕ, ਕੱਲ੍ਹ ਤੱਕ ਦੇ ਫੇਰ ਵਰੰਟ ਕੱਢੇ ਨੇ ਕੋਰਟ ਨੇ। ਤੇ ਜਿਹੜਾ ਕਿ ਪ੍ਰਸ਼ਾਸਨ ਆ ਜਿਹੜਾ, ਉੱਥੇ ਅਸੀਂ ਜਾਂਦੇ ਆ ਉਹਨਾਂ ਕੋਲ ਤੇ ਉਹ ਕਹਿੰਦਾ ਵੀ ਕੋਟ ਫਤਿਹ ਥਾਣੇ 'ਚ ਅਸੀਂ ਜੀ ਰੇਡ ਕਰੀ ਆ, ਸਾਨੂੰ ਮਿਲਿਆ ਨਹੀਂ। ਸਾਡੇ ਕੋਲ ਜਿਹੜੇ ਸਾਡੇ ਸੋਰਸ ਨੇ, ਉਹਦੇ ਤੇ ਬਾਰ-ਬਾਰ ਸਾਨੂੰ ਉਹਦੀਆਂ ਵੀਡੀਓਜ਼ ਆ ਰਹੀਆਂ ਨੇ ਵੀ ਉਹ ਆਪਦੇ ਜਿਹੜਾ ਪੀਰਖਾਨਾ ਬਣਾਇਆ ਵਾ, ਉੱਥੇ ਉਹ ਪੁੱਛਾਂ ਦੇ ਰਿਹਾ, ਉਹ ਕਾਰਾਂ 'ਚ ਬੈਠ ਕੇ ਬੋਲ ਰਿਹਾ।